ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਜਾ ਪਹੁੰਚੇ। ਉਸ ਪਿੰਡ ਦੇ ਵਿੱਚ ਇੱਕ ਸਿੱਖ ਰਹਿੰਦਾ ਸੀ। ਜਦੋਂ ਕੋਈ ਸੰਤ ਮਹਾਪੁਰਸ਼ ਉਸ ਸਿੱਖ ਦੇ ਘਰ ਜਾਂਦਾ ਤਾਂ ਉਹ ਸਿੱਖ ਬਹੁਤ ਹੀ ਸਤਿਕਾਰ ਦੇ ਨਾਲ ਉਹਨਾਂ ਸੰਤਾਂ ਦੀ ਸੇਵਾ ਕਰਦਾ ਸੀ। ਉਹ ਸਿੱਖ ਹਰ ਸੰਤ ਨੂੰ ਇੱਕ ਸਵਾਲ ਜ਼ਰੂਰ ਕਰਦਾ ਸੀ ਕਿ ਸਾਧੂ ਸੰਤਾਂ ਦੇ ਦਰਸ਼ਨ ਕਰਨ ਦੇ ਨਾਲ ਜੋ ਫਲ ਪ੍ਰਾਪਤ ਹੁੰਦਾ ਹੈ, ਮੈਨੂੰ ਇਸ ਬਾਰੇ ਦੱਸੋ ਜੀ। ਉਸ ਦੀ ਇਹ ਇੱਛਾ ਪੂਰੀ ਕਰਨ ਦੇ ਲਈ ਗੁਰੂ ਨਾਨਕ ਦੇਵ ਜੀ ਉਸ ਦੇ ਘਰ ਜਾ ਪਹੁੰਚੇ। ਉਸਨੇ ਬੜੇ ਆਦਰ ਸਤਿਕਾਰ ਦੇ ਨਾਲ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਆਪਣੇ ਘਰ ਵਿੱਚ ਗੁਰੂ ਜੀ ਨੂੰ ਦੇਖ ਕੇ ਉਸ ਸਿੱਖ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਉਸਨੇ ਬਹੁਤ ਹੀ ਪ੍ਰੇਮ ਦੇ ਨਾਲ ਗੁਰੂ ਜੀ ਦੀ ਸੇਵਾ ਕੀਤੀ। ਫਿਰ ਉਹ ਸਿੱਖ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਸਾਧ ਦੇ ਮਿਲਾਪ ਦਾ ਕੀ ਫਲ ਮਿਲਦਾ ਹੈ, ਇਸ ਬਾਰੇ ਮੈਨੂੰ ਕੁਝ ਦੱਸੋ ਜੀ। ਮੈਂ ਬਹੁਤ ਸਾਧੂ ਸੰਤਾਂ ਕੋਲੋਂ ਇਹ ਪ੍ਰਸ਼ਨ ਪੁੱਛਿਆ ਹੈ, ਪਰ ਮੈਨੂੰ ਇਸ ਦਾ ਕਿਸੇ ਨੇ ਵੀ ਉੱਤਰ ਨਹੀਂ ਦਿੱਤਾ। ਬਹੁਤ ਸਾਰੇ ਸਾਧੂ ਸੰਤ ਮੈਨੂੰ ਦੱਸਦੇ ਰਹੇ, ਪਰ ਮੇਰੇ ਮਨ ਨੂੰ ਤਸੱਲੀ ਨਹੀਂ ਹੋਈ। ਜਿਵੇਂ ਤੁਸੀਂ ਸਭ ਦੁਨੀਆ ਦੇ ਪੂਰਨ ਗੁਰੂ ਹੋ, ਉਸੇ ਤਰ੍ਹਾਂ ਹੀ ਮੇਰੇ ਸਵਾਲ ਦਾ ਪੂਰਨ ਉੱਤਰ ਦੇਵੋ। ਕਿਰਪਾਲੂ ਗੁਰੂ ਜੀ ਨੇ ਉਸ ਸਿੱਖ ਨੂੰ ਆਖਿਆ ਕਿ ਤੂੰ ਕੱਲ੍ਹ ਨੂੰ ਇੱਕ ਕਿਸੇ ਉਜਾੜ ਥਾਂ ਤੇ ਚਲਾ ਜਾ। ਉਸ ਉਜਾੜ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਰੁੱਖ ਹੋਵੇਗਾ। ਤੂੰ ਵਾਹਿਗੁਰੂ ਦਾ ਨਾਮ ਲੈ ਕੇ ਉਸ ਰੁੱਖ ਦੇ ਥੱਲੇ ਬੈਠ ਜਾਵੀਂ, ਉੱਥੇ ਤੈਨੂੰ ਤੇਰੇ ਪ੍ਰਸ਼ਨ ਦਾ ਉੱਤਰ ਮਿਲ ਜਾਵੇਗਾ। ਉਹ ਸਿੱਖ ਗੁਰੂ ਜੀ ਦੇ ਬਚਨ ਮੰਨ ਕੇ ਇੱਕ ਬਹੁਤ ਵੱਡੀ ਉਜਾੜ ਜਗ੍ਹਾ ਤੇ ਚਲਾ ਗਿਆ ਤੇ ਉਸਨੇ ਜਿੱਥੇ ਗੁਰੂ ਜੀ ਨੇ ਦੱਸਿਆ ਸੀ ਉਹ ਦਰਖਤ ਲੱਭ ਲਿਆ। ਉਹ ਸਿੱਖ ਵਾਹਿਗੁਰੂ ਦਾ ਨਾਂ ਲੈ ਕੇ ਉਸ ਦਰਖਤ ਦੇ ਹੇਠ ਬੈਠ ਗਿਆ। ਉਸ ਦਰਖਤ ਦੇ ਉੱਪਰ ਉਸ ਸਿੱਖ ਨੇ ਦੋ ਕਾਂ ਬੈਠੇ ਹੋਏ ਦੇਖੇ, ਜੋ ਕਿ ਉਸ ਸਿੱਖ ਦੇ ਦਰਸ਼ਨ ਕਰਕੇ ਬੰਗਲੇ ਬਣ ਗਏ। ਉਹ ਸਿੱਖ ਉਸ ਦਰਖਤ ਦੇ ਥੱਲੇ ਬਹੁਤ ਟਾਈਮ ਬੈਠਣ ਤੋਂ ਬਾਅਦ ਮੁੜ ਕੇ ਘਰ ਨੂੰ ਵਾਪਸ ਆ ਗਿਆ ਤੇ ਘਰ ਆ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਜਿੱਥੇ ਤੁਸੀਂ ਮੈਨੂੰ ਭੇਜਿਆ ਸੀ, ਮੈਂ ਉਸ ਦਰਖਤ ਦੇ ਹੇਠਾਂ ਗਿਆ ਸੀ, ਪਰ ਮੈਨੂੰ ਉੱਥੇ ਨਾ ਤਾਂ ਕੋਈ ਮਿਲਿਆ ਅਤੇ ਨਾ ਹੀ ਮੈਨੂੰ ਮੇਰੇ ਪ੍ਰਸ਼ਨ ਦਾ ਉੱਤਰ ਪ੍ਰਾਪਤ ਹੋਇਆ ਹੈ। ਉਸ ਸਿੱਖ ਦੀ ਗੱਲ ਸੁਣ ਕੇ ਗੁਰੂ ਜੀ ਨੇ ਆਖਿਆ ਕਿ ਤੁਸੀਂ ਕੱਲ੍ਹ ਨੂੰ ਸਵੇਰੇ ਫਿਰ ਉੱਥੇ ਜਾਣਾ, ਉੱਥੋਂ ਤੁਹਾਨੂੰ ਤੁਹਾਡੇ ਪ੍ਰਸ਼ਨ ਦਾ ਉੱਤਰ ਜ਼ਰੂਰ ਮਿਲ ਜਾਵੇਗਾ। ਉਹ ਸਿੱਖ ਅਗਲੇ ਦਿਨ ਗੁਰੂ ਜੀ ਦੀ ਆਗਿਆ ਲੈ ਕੇ ਫਿਰ ਉਸ ਉਜਾੜ ਦੇ ਵਿੱਚ ਉਸ ਦਰਖਤ ਦੇ ਹੇਠਾਂ ਚਲਿਆ ਗਿਆ ਤੇ ਉਸ ਦਰਖਤ ਦੇ ਹੇਠਾਂ ਬੈਠ ਗਿਆ। ਉਹੀ ਦੋ ਬੰਗਲੇ ਜਿਹੜੇ ਪਹਿਲਾਂ ਕਾਂ ਸੀ, ਹੁਣ ਦੁਬਾਰਾ ਉਸ ਸਿੱਖ ਦੇ ਦਰਸ਼ਨ ਕਰਕੇ ਹੰਸ ਬਣ ਗਏ। ਉਹ ਸਿੱਖ ਉਹਨਾਂ ਬੰਗਲਿਆਂ ਨੂੰ ਹੁਣ ਹੰਸ ਬਣੇ ਦੇਖ ਕੇ ਫਿਰ ਵਾਪਸ ਆਪਣੇ ਘਰ ਨੂੰ ਆ ਗਿਆ। ਉਸਨੇ ਗੁਰੂ ਜੀ ਦੇ ਕੋਲ ਬੈਠ ਕੇ ਸਾਰੀ ਗੱਲ ਗੁਰੂ ਜੀ ਨੂੰ ਦੱਸੀ ਕਿ ਪਹਿਲੇ ਦਿਨ ਮੈਂ ਉਸ ਦਰਖਤ ਦੇ ਉੱਤੇ ਦੋ ਬੈਠੇ ਕਾਂ ਬੰਗਲੇ ਬਣਦੇ ਹੋਏ ਦੇਖੇ ਸਨ ਤੇ ਅੱਜ ਉਹੀ ਦੋਨੋਂ ਬੰਗਲੇ ਮੈਂ ਹੰਸ ਬਣਦੇ ਹੋਏ ਦੇਖੇ, ਪਰ ਕਿਸੇ ਨੇ ਵੀ ਮੇਰੇ ਪ੍ਰਸ਼ਨ ਦਾ ਉੱਤਰ ਨਾ ਦੇ ਕੇ ਮੇਰੀ ਤਸੱਲੀ ਨਹੀਂ ਕੀਤੀ। ਉਸ ਸਿੱਖ ਦੇ ਬੋਲ ਸੁਣ ਕੇ ਗੁਰੂ ਜੀ ਨੇ ਫਿਰ ਕਥਨ ਕੀਤਾ ਕਿ ਤੂੰ ਫਿਰ ਉਸ ਥਾਂ ਉੱਤੇ ਜਾ ਜਿੱਥੇ ਉਹ ਹੰਸ ਰਹਿੰਦੇ ਹਨ, ਤੈਨੂੰ ਉੱਤਰ ਮਿਲ ਜਾਵੇਗਾ ਤੇ ਤੇਰੀ ਚਿੰਤਾ ਵੀ ਦੂਰ ਹੋ ਜਾਵੇਗੀ। ਅਗਲੀ ਸਵੇਰ ਉਹ ਸਿੱਖ ਫਿਰ ਉਸ ਦਰਖਤ ਦੇ ਕੋਲ ਚਲਾ ਗਿਆ। ਹੰਸਾਂ ਨੇ ਜਦੋਂ ਉਸ ਸਿੱਖ ਦੇ ਵੱਲ ਤੱਕਿਆ ਤਾਂ ਤੁਰੰਤ ਹੀ ਉਹ ਦੋਨੋਂ ਹੰਸ ਮਨੁੱਖ ਦੇ ਸਰੀਰ ਵਿੱਚ ਬਦਲ ਗਏ। ਉਹ ਦੋਨੋਂ ਔਰਤ ਅਤੇ ਮਰਦ ਦਰਖਤ ਦੇ ਹੇਠਾਂ ਆ ਬੈਠੇ ਤੇ ਸਿੱਖ ਨੇ ਉਸ ਔਰਤ ਮਰਦ ਨੂੰ ਉਹੀ ਸਵਾਲ ਕੀਤਾ ਕਿ ਸਾਧ ਦੇ ਮਿਲਾਪ ਦਾ ਕੀ ਫਲ ਮਿਲਦਾ ਹੈ, ਮੈਨੂੰ ਇਸ ਬਾਰੇ ਦੱਸੋ। ਤਾਂ ਉਹਨਾਂ ਦੋਨਾਂ ਨੇ ਉਸ ਸਿੱਖ ਨੂੰ ਕਿਹਾ ਕਿ ਤੇਰੇ ਮਨ ਦੀ ਤਸੱਲੀ ਅਜੇ ਤੱਕ ਵੀ ਨਹੀਂ ਹੋਈ। ਪਹਿਲਾਂ ਸਾਡੀ ਕਾਂ ਦੀ ਦੇਹੀ ਸੀ ਤੇ ਸਾਨੂੰ ਤੁਹਾਡੇ ਦਰਸ਼ਨ ਹੋਏ, ਅਸੀਂ ਕਾਂ ਤੋਂ ਬੰਗਲੇ ਬਣ ਗਏ। ਫਿਰ ਤੁਹਾਡੀ ਕਿਰਪਾ ਨਾਲ ਅਸੀਂ ਬੰਗਲੇ ਤੋਂ ਹੰਸ ਬਣ ਗਏ ਤੇ ਤੀਸਰੇ ਦਿਨ ਤੁਸੀਂ ਸਾਨੂੰ ਦਰਸ਼ਨ ਦੇ ਕੇ ਹੰਸਾਂ ਤੋਂ ਮਨੁੱਖ ਜੂਨੀ ਵਿੱਚ ਪਾ ਦਿੱਤਾ ਤੇ ਸਾਡਾ ਜੀਵਨ ਨਿਹਾਲ ਹੋ ਗਿਆ। ਹੁਣ ਤੁਸੀਂ ਆਪਣੇ ਆਪ ਆਪਣੇ ਦਿਲ ਵਿੱਚ ਸੰਤ ਮਿਲਾਪ ਦਾ ਫਲ ਵਿਚਾਰ ਲਵੋ। ਤੁਹਾਡੇ ਗੁਰੂ ਧੰਨ ਹਨ, ਜਿਨ੍ਹਾਂ ਦੇ ਦਰਸ਼ਨ ਕਰਕੇ ਪਾਪੀਆਂ ਦੇ ਪਾਪ ਕੱਟੇ ਜਾਂਦੇ ਹਨ ਅਤੇ ਉਹ ਪਵਿੱਤਰ ਹੋ ਜਾਂਦੇ ਹਨ। ਸਾਨੂੰ ਤੁਸੀਂ ਉਹਨਾਂ ਦੇ ਦਰਸ਼ਨ ਕਰਵਾਵੋ। ਸਾਡੇ ਮੋਹ ਹੰਕਾਰ ਵਾਲੇ ਸਾਰੇ ਵਹਿਮ ਭਰਮ ਦੂਰ ਕਰਵਾ ਦੇਵੋ ਜੀ। ਉਸ ਸਿੱਖ ਨੇ ਖੁਸ਼ ਹੋ ਕੇ ਉਹਨਾਂ ਦੋਨਾਂ ਜਣਿਆਂ ਨੂੰ ਆਪਣੇ ਨਾਲ ਲਿਆ ਤੇ ਉਹ ਗੁਰੂ ਜੀ ਦੇ ਕੋਲ ਚੱਲ ਕੇ ਆ ਗਏ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਉਹਨਾਂ ਦੇ ਦੁਨਿਆਵੀ ਦੁੱਖ ਦਰਦ ਕੱਟੇ ਗਏ। ਗੁਰੂ ਨਾਨਕ ਦੇਵ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਹੁਣ ਤੈਨੂੰ ਤੇਰੇ ਪ੍ਰਸ਼ਨ ਦਾ ਉੱਤਰ ਮਿਲ ਗਿਆ ਹੈ, ਹੁਣ ਤੇਰੇ ਮਨ ਨੂੰ ਤਸੱਲੀ ਹੋ ਗਈ ਹੈ। ਉਸ ਸਿੱਖ ਨੇ ਗੁਰੂ ਜੀ ਦੇ ਅੱਗੇ ਦੋਨੋਂ ਹੱਥ ਜੋੜ ਕੇ ਕਿਹਾ ਕਿ ਜਦੋਂ ਵਾਹਿਗੁਰੂ ਆਪ ਆ ਕੇ ਮਿਲ ਜਾਵੇ, ਫਿਰ ਮਨ ਦੀਆਂ ਇੱਛਾਵਾਂ ਦੀ ਤਸੱਲੀ ਕਿਉਂ ਨਾ ਹੋਵੇ। ਉਸ ਦੇ ਬੋਲ ਸੁਣ ਕੇ ਗੁਰੂ ਜੀ ਨੇ ਬਚਨ ਉਚਾਰਨ ਕਰਦੇ ਹੋਏ ਆਖਿਆ ਕਿ ਸੰਤਾਂ ਦੀ ਸੇਵਾ ਕਰਨ ਦੇ ਨਾਲ ਤੇਰੇ ਜਨਮ ਮਰਨ ਦਾ ਚੱਕਰ ਕੱਟਿਆ ਗਿਆ ਹੈ। ਆਪਣੇ ਕਰਮਾਂ ਅਨੁਸਾਰ ਦੁੱਖ ਸੁੱਖ ਭੋਗਣ ਪਿੱਛੋਂ ਹੀ ਮੁਕਤੀ ਪ੍ਰਾਪਤ ਹੁੰਦੀ ਹੈ। ਉਸ ਸਿੱਖ ਨੂੰ ਇਹ ਵਚਨ ਦੇ ਕੇ ਗੁਰੂ ਜੀ ਭਾਈ ਮਰਦਾਨੇ ਦੇ ਨਾਲ ਅੱਗੇ ਵੱਲ ਚੱਲ ਪਏ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ।